ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰੇ ਲੋਕ ਧਾਰਮਿਕ ਕੰਮ ਵੀ ਮਾਇਆ ਦੀ ਪ੍ਰਾਪਤੀ ਲਈ ਕਰਦੇ ਹਨ। ਜੇ ਕੋਈ ਥੋੜ੍ਹਾ ਉੱਪਰ ਉੱਠੇ ਤਾਂ ਉਸ ਦੇ ਧਾਰਮਿਕ ਕੰਮਾਂ ਦੇ ਪਿੱਛੇ ਮੂਲ ਹੁੰਦਾ ਹੈ। ਮਕਾਨ ਮਿਲੇ, ਪੁੱਤਰ, ਮਾਇਆ, ਬਹੁਤ ਵੱਡੀ ਕਿਰਪਾ ਹੋਵੇ ਤਾਂ ਕੋਈ ਇਨਸਾਨ ਧਾਰਮਿਕ ਕਰਮ ਕਰਦਾ ਹੈ। ਅਜਿਹੀਆਂ ਇੱਛਾਵਾਂ ਨੂੰ ਲੈ ਕੇ ਸਤਿਗੁਰ ਮੈਂ ਤੇਰੇ ਚਰਮਾਂ ਚਰਨਾਂ ਨਾਲ ਜੁੜ ਜਾਵਾਂ, ਮੇਰੀ ਤੇਰੇ ਚਰਨਾਂ ਨਾਲ ਪ੍ਰੀਤ ਪੈ ਜਾਵੇ। ਮਹਾਤਮਾ ਬੁੱਧ ਜੀ ਨੂੰ ਇੱਕ ਵਾਰੀ ਕਿਸੇ ਨੇ ਪੁੱਛਿਆ, ਤੁਸੀਂ ਇੰਨਾ ਪ੍ਰਚਾਰ ਕਰਦੇ ਹੋ ਧਰਮ ਦਾ, ਰੱਬ ਨਾਲ ਜੋੜਨ ਦਾ, ਰੱਬ ਦੀ ਪ੍ਰਾਪਤੀ ਦਾ, ਪਰ ਦੱਸੋ ਕੀ ਕੋਈ ਅੱਜ ਤੱਕ ਜੁੜਿਆ ਵੀ ਹੈ? ਕਿਸੇ ਨੂੰ ਪ੍ਰਾਪਤੀ ਹੋਈ ਵੀ ਹੈ? ਮਹਾਤਮਾ ਬੁੱਧ ਕਹਿਣ ਲੱਗੇ, ਮੇਰੇ ਉੱਤਰ ਦੇਣ ਨਾਲ ਤੇਰੀ ਤਸੱਲੀ ਨਹੀਂ ਹੋਣੀ। ਜੇ ਤੂੰ ਆਪਣੇ ਸਵਾਲ ਦਾ ਉੱਤਰ ਚਾਹੁੰਦਾ ਹੈ ਤਾਂ ਇੱਕ ਕੰਮ ਕਰ, ਜਿਤਨੇ ਵੀ ਘਰਾਂ ਵਿੱਚ ਤੇਰੇ ਜਾਣ ਦੀ ਹਿੰਮਤ ਹੈ, ਜਾ ਕੇ ਪੁੱਛ ਕੇ ਆ ਕਿ ਉਹ ਧਾਰਮਿਕ ਕਾਰਜ ਕਿਸ ਲਈ ਕਰਦੇ ਹਨ, ਧਾਰਮਿਕ ਸਥਾਨਾਂ ਤੇ ਕਿਸ ਮਕਸਦ ਨਾਲ ਜਾਂਦੇ ਹਨ। ਉਸਨੇ ਐਸਾ ਹੀ ਕੀਤਾ। ਜਿਸ ਘਰ ਵਿੱਚ ਜਾ ਕੇ ਉਸਨੇ ਇਹ ਸਵਾਲ ਕੀਤਾ ਕਿ ਤੁਸੀਂ ਧਾਰਮਿਕ ਸਥਾਨ ਤੇ ਕਿਸ ਮਕਸਦ ਲਈ ਜਾਂਦੇ ਹੋ, ਕਿਸੇ ਦਾ ਜਵਾਬ ਸੀ, ਮਾਇਆ ਦੀ ਬਹੁਤ ਤੰਗੀ ਹੈ, ਥੋੜ੍ਹੀ ਤੰਗੀ ਨਿਕਲ ਜਾਵੇ, ਧਾਰਮਿਕ ਸਥਾਨ ਤੇ ਜਾਂਦੇ ਹਾਂ। ਕਿਸੇ ਦਾ ਜਵਾਬ ਸੀ, ਆਪਣਾ ਮਕਾਨ ਨਹੀਂ, ਕਿਰਾਏ ਦੇ ਮਕਾਨ 'ਚ ਰਹਿੰਦੇ ਹਾਂ, ਰੋਜ਼ ਮੰਦਰ ਇਸ ਲਈ ਜਾਂਦੇ ਹਾਂ ਕਿ ਸਾਨੂੰ ਵੀ ਆਪਣਾ ਮਕਾਨ ਮਿਲ ਜਾਵੇ। ਕਿਸੇ ਨੇ ਕਿਹਾ, ਪੁੱਤਰ ਦੀ ਪ੍ਰਾਪਤੀ ਲਈ ਬੇਨਤੀਆਂ ਕਰਨ ਜਾਂਦੇ ਹਾਂ। ਕਿਸੇ ਨੇ ਕਿਹਾ, ਸਾਡੇ ਘਰ ਔਲਾਦ ਨਹੀਂ, ਸਾਡੇ ਘਰ ਵੀ ਬੂਟਾ ਲੱਗ ਜਾਵੇ। ਜਿਤਨੇ ਵੀ ਘਰਾਂ ਵਿੱਚ ਉਹ ਗਿਆ, ਉਸ ਨੂੰ ਐਸੇ ਹੀ ਜਵਾਬ ਮਿਲੇ ਤੇ ਜਾ ਕੇ ਮਹਾਤਮਾ ਬੁੱਧ ਜੀ ਨੂੰ ਕਹਿਣ ਲੱਗਾ, ਮੈਨੂੰ ਮੇਰੇ ਸਵਾਲਾਂ ਦਾ ਜਵਾਬ ਮਿਲ ਗਿਆ ਹੈ। ਮਹਾਤਮਾ ਬੁੱਧ ਜੀ ਕਹਿੰਦੇ, ਭਲਿਆ ਲੋਕਾ, ਮੇਰੇ ਸਮਝਾਉਣ ਨਾਲ ਤੈਨੂੰ ਸਮਝ ਨਹੀਂ ਸੀ ਪੈਣੀ। ਇੰਜ ਤੂੰ ਸੌਖਾ ਸਮਝ ਗਿਆ ਕਿ ਭਗਵਾਨ ਨੂੰ ਮੰਗਦਾ ਹੀ ਕੋਈ ਕੋਈ ਹੈ। ਪ੍ਰਾਪਤੀ ਕੀ ਹੋਵੇ, ਮੈਂ ਜੋੜਾਂ ਕੀ, ਸੌਦਾ ਕੀ ਦੇਵਾਂ ਜੇ ਕੋਈ ਗਾਹਕ ਹੀ ਨਾ ਹੋਵੇ। ਜੇ ਪ੍ਰੇਮ ਹੈ ਤਾਂ ਮਾਇਆ ਦੇ ਪ੍ਰਭਾਵ ਤੋਂ ਉੱਪਰ ਉੱਠ ਜਾਵੇਗਾ। ਦੁਨਿਆਵੀ ਜ਼ਰੂਰਤਾਂ, ਪੁੱਤਰ, ਮਾਇਆ, ਇਹ ਵੀ ਗੁਰੂ ਕੋਲੋਂ ਹੀ ਮੰਗਣੀਆਂ ਹਨ। ਦੁਨਿਆਵੀ ਮੰਗਾਂ ਨੂੰ ਲੈ ਕੇ ਪ੍ਰਭੂ ਨੂੰ ਧਿਆਉਣਾ ਕੋਈ ਗੁਨਾਹ ਨਹੀਂ। ਬਾਣੀ ਪੜ੍ਹਨ ਪਿੱਛੇ ਪੁੱਤਰ ਦੀ ਮੰਗ ਹੈ, ਗਰੀਬੀ ਖਤਮ ਹੋ ਜਾਵੇ, ਘਰ 'ਚ ਕਲੇਸ਼ ਖਤਮ ਹੋ ਜਾਵੇ, ਇਹ ਵੀ ਮੁਬਾਰਕ ਹੈ। ਪਰ ਨਿਸ਼ਕਾਮਤਾ ਬੜੀ ਵੱਡੀ ਦਾਤ ਹੈ ਜੇ ਮਿਲ ਜਾਵੇ। ਬਾਬਾ ਨੰਦ ਸਿੰਘ ਜੀ ਬਚਨ ਕਰਦੇ ਸਨ, ਜੇ ਦੁਕਾਨਦਾਰ ਕੋਲੋਂ ਸੌਦਾ ਲੈ ਲਈਏ ਤੇ ਪੈਸੇ ਦੇ ਦਈਏ ਤਾਂ ਨਾ ਤਾਂ ਸਾਡਾ ਉਸ ਉੱਤੇ ਕੋਈ ਅਹਿਸਾਨ ਹੈ ਤੇ ਨਾ ਹੀ ਉਸ ਦਾ ਸਾਡੇ ਤੇ। ਮਹਾਂਪੁਰਸ਼ ਬਚਨ ਕਰਦੇ ਸਨ, ਕਹਿੰਦੇ ਸਨ, ਅਸੀਂ ਰੋਜ਼ ਨੇਮ ਕਰੀਏ, ਵੱਧ ਤੋਂ ਵੱਧ ਪਾਠ ਕਰੀਏ, ਪਰ ਨਾਲ ਹੀ ਰੋਜ਼ ਗੁਰੂ ਕੋਲੋਂ ਮੰਗਾਂ ਵੀ ਮੰਗੀਏ।
ਤਾਂ ਇਹ ਉਸ ਮਜ਼ਦੂਰ ਦੀ ਤਰ੍ਹਾਂ ਹੈ ਜੋ ਰੋਜ਼ ਕੰਮ ਦੀ ਦਿਹਾੜੀ ਲੈ ਲੈਂਦਾ ਹੈ। ਇੱਕ ਭਗਤੀ ਹੁੰਦੀ ਹੈ ਕਾਮਨਾ ਸਹਿਤ, ਇੱਕ ਹੁੰਦੀ ਹੈ ਕਾਮਨਾ ਰਹਿਤ। ਕਾਮਨਾ ਰਹਿਤ ਭਗਤੀ ਕੀ ਹੈ? ਉਸ ਦੇ ਮਿਲਾਪ ਲਈ ਭਗਤੀ ਕਰਨੀ, ਉਸ ਦੇ ਦੀਦਾਰਿਆਂ ਲਈ ਭਗਤੀ ਕਰਨੀ, ਬੰਦਗੀ ਦੀ ਦਾਤ ਮਿਲ ਜਾਵੇ ਇਸ ਲਈ ਜਪ ਤਪ ਕਰਨੇ, ਉਸ ਦੀ ਪ੍ਰਸੰਨਤਾ ਲੈਣ ਲਈ ਬਾਣੀ ਪੜ੍ਹਨੀ, ਅੰਮ੍ਰਿਤ ਵੇਲੇ ਦੀ ਅਨਮੋਲ ਦਾਤ ਝੋਲੀ ਪੈ ਜਾਵੇ, ਇਸ ਮੰਗ ਨੂੰ ਲੈ ਕੇ ਸੰਗਤ ਦੇ ਜੋੜੇ ਝਾੜਨੇ। ਇਸ਼ਾਰਾ ਸਮਝਿਓ, ਬਾਣੀ ਪੜ੍ਹਨੀ, ਸੰਗਤ ਦੇ ਜੋੜੇ ਝਾੜਨੇ, ਇਸ ਮੰਗ ਨੂੰ ਲੈ ਕੇ ਕਿ ਮੇਰੀ ਸਤਿਗੁਰ ਦੇ ਚਰਨਾਂ ਨਾਲ ਗੰਢ ਪੈ ਜਾਵੇ, ਪ੍ਰੀਤ ਪੈ ਜਾਵੇ, ਮੈਂ ਨਾਮ ਦੇ ਰੰਗ ਵਿੱਚ ਰੰਗਿਆ ਜਾਵਾਂ। ਇਹ ਉੱਤਮ ਭਗਤੀ ਹੈ, ਸ਼ਰਧਾ ਦੀ ਪਹਿਲੀ ਨਿਸ਼ਾਨੀ ਹੈ। ਇਸ ਪੰਕਤੀ ਦੀ ਖੁਸ਼ਬੂ ਤੇਰੇ ਜੀਵਨ ਵਿੱਚ ਆਉਣੀ ਸ਼ੁਰੂ ਹੋ ਜਾਵੇ। ਕਾਹੂ ਫਲ ਕੀ ਇੱਛਾ ਨਹੀਂ ਬਾਛੈ, ਕੇਵਲ ਭਗਤ ਕੀਰਤਨ ਸੰਗ ਰਾਛੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।